ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ?
ਗੱਲ ਹੈ ਕਿ ਅੱਜ ਸਵਰਗੀ ਬਾਬਾ ਹਰਦਿਆਲ ਸਿੰਘ ਜੀ ਦੀ 29ਵੀਂ ਬਰਸੀ ਮਨਾਈ ਗਈ ਸੀ, ਜਿਹਦੇ ਵਿੱਚ ਅਸੀਂ 20 ਰੈਜ਼ੋਲੂਸ਼ਨ ਮੰਗਾਂ ਜਿਹੜੀਆਂ ਉਹਦਾ ਰੈਜ਼ੋਲੂਸ਼ਨ ਪੜ੍ਹਨ ਦਾ ਕੰਮ ਕੀਤਾ। ਮਜ਼ਦੂਰਾਂ ਦੀਆਂ ਮੁੱਖ ਮੰਗਾਂ ਸੀ ਔਰ ਭਗਵੰਤ ਮਾਨ ਸਰਕਾਰ ਨੂੰ ਇਹ ਤਾੜਨਾ ਦਿੱਤੀ ਆ ਕਿ ਗੱਲ ਹੈ ਕਿ ਸਰਮਾਏਦਾਰਾਂ ਨੂੰ ਮੀਟਿੰਗ ਕਰਦਾ, ਜਿਹੜੀ ਇਹ ਮਜ਼ਦੂਰ ਨੇ ਇਹਨਾਂ ਨੂੰ ਇੱਕ ਮੀਟਿੰਗ ਨਹੀਂ ਕੀਤੀ ਔਰ ਜਿਹੜਾ ਮਹਿੰਗਾਈ ਇਹਦਾ ਇਹਨਾਂ ਦਾ ਅੰਕੜਾ ਵਾ ਜਾਂ ਮਿਨੀਮਮ ਵੇਜ ਨਹੀਂ ਰਿਵਾਈਜ਼ ਹੋਇਆ, ਉਹਦੇ ਵੱਲ ਧਿਆਨ ਦੇ, ਉਹ ਵਧਾਉਣ ਦਾ ਕੰਮ ਦੇ ਕਰ। ਇਲੈਕਸ਼ਨ ਕੋਡ ਤੋਂ ਬਾਅਦ ਉਹਦੇ ਵੱਲ ਫੌਰੀ ਧਿਆਨ ਦੇ, ਜੇ ਨਾ ਦਿੱਤਾ ਗਿਆ ਤਾਂ ਚੰਡੀਗੜ੍ਹ ਦੀਆਂ ਸੜਕਾਂ ਉੱਤੇ ਸਰਕਾਰ ਦੇ ਖਿਲਾਫ ਪਿੱਟ ਸਿਆਪਾ ਕਰਾਂਗੇ। ਔਰ ਦੂਸਰਾ ਅਸੀਂ ਅੱਜ ਸੰਦੇਸ਼ ਦਿੱਤਾ ਕਿ bjp ਨੂੰ ਕੋਈ ਵੀ ਸਾਡਾ ਵਰਕਰ ਵੋਟ ਨਹੀਂ ਪਾਏਗਾ, ਕਿਉਂਕਿ ਜਿਹੜਾ bjp ਨੂੰ ਵੋਟ ਪਾਏਗਾ ਉਹ ਸਮਝ ਲਓ ਜ਼ਹਿਰ ਖਾਣ ਦਾ ਕੰਮ ਕਰੇਗਾ। bjp ਨੇ, ਮੋਦੀ ਸਰਕਾਰ ਨੇ 44 ਕਾਨੂੰਨ ਜਿਹੜੇ ਨੇ ਉਹਨਾਂ ਨੂੰ ਮਜ਼ਦੂਰਾਂ ਦੇ ਖਤਮ ਕਰਕੇ 4 ਕੋਡ 'ਚ ਤਬਦੀਲ ਕਰਨ ਦਾ ਕੰਮ ਕੀਤਾ ਵਾ। ਸੋ ਉਹਦੇ ਅਸੀਂ ਅਗੇਂਸਟ ਆ ਔਰ bjp ਦੇ ਜਿੱਥੇ ਵੀ ਪੰਜਾਬ 'ਚ ਕੈਂਡੀਡੇਟ ਖਲੋਤੇ ਨੇ ਉੱਥੇ ਉੱਥੇ ਅਸੀਂ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨ ਜਿਹੜੀ ਰਣਨੀਤੀ ਆ ਉਹ ਅਸੀਂ ਜਿੱਥੇ ਵੀ ਮੋਦੀ ਰੈਲੀ ਕਰੇਗਾ ਉੱਥੇ ਉੱਥੇ ਅਸੀਂ ਉਹਦਾ ਪ੍ਰੋਟੈਸਟ ਕਰਾਂਗੇ। ਔਰ ਕੱਲ੍ਹ ਅਸੀਂ ਪਟਿਆਲੇ ਪ੍ਰੋਟੈਸਟ ਕੀਤਾ ਵੀ ਆ, 5 ਬੱਸਾਂ ਗਈਆਂ ਨੇ ਇੱਥੇ। ਗਾਂਹ ਵੀ ਜਿੱਥੇ ਜਿੱਥੇ ਮੋਦੀ ਦਾ ਪ੍ਰੋਗਰਾਮ ਹੋਏਗਾ, ਅੱਜ ਜਾਣਾ ਸੀ ਕਿਉਂਕਿ ਅੱਜ ਇੱਥੇ ਬਰਸੀ ਸੀ, ਕੱਲ੍ਹ ਦਾ ਪ੍ਰੋਗਰਾਮ ਜਿੱਥੇ ਵੀ ਪਤਾ ਲੱਗੇਗਾ ਜ਼ੂਮ ਮੀਟਿੰਗ ਹੁੰਦੀ ਆ, ਉਹ ਉੱਥੇ ਜਾ ਕੇ ਪ੍ਰੋਟੈਸਟ ਕਰਨ ਦਾ ਕੰਮ ਕੀਤਾ ਜਾਵੇਗਾ। ਇੱਥੇ ਬਿਲਕੁਲ ਸਾਡੇ ਜਿਹੜੇ ਟ੍ਰੇਡ ਯੂਨੀਅਨ ਦੇ ਸਾਥੀ ਨੇ ਉਹ ਪਲੱਸ ਸੰਯੁਕਤ ਕਿਸਾਨ ਮੋਰਚਾ ਜਿਹੜਾ ਮਜ਼ਦੂਰਾਂ ਦਾ ਜਾਂ ਕਿਸਾਨਾਂ ਦਾ, ਉਹ ਉੱਥੇ ਡਟ ਕੇ ਉਹਦਾ ਵਿਰੋਧ ਕਰੇਗਾ। ਮੈਂ ਦੱਸ ਦੇਣਾ ਚਾਹੁੰਦਾ, ਅਗਰ ਮੋਦੀ ਸਰਕਾਰ ਆ ਗਈ ਤੇ ਬੇੜਾ ਗਰਕ ਕਰਕੇ ਰੱਖ ਦੇਗਾ ਇੰਡਸਟਰੀ ਦਾ। ਇਹਨਾਂ ਮਜ਼ਦੂਰਾਂ ਦੇ ਜਿਹੜੇ 44 ਕਾਨੂੰਨ ਖਤਮ ਕੀਤੇ ਨੇ, 4 ਕੋਡ 'ਚ ਤਬਦੀਲੀ ਕੀਤੇ ਨੇ, ਉਹ ਵੀ ਲਾਗੂ ਕਰਨ ਦਾ ਕੰਮ ਕਰੇਗਾ ਔਰ ਅਡਾਨੀ ਅੰਬਾਨੀ ਨੂੰ ਜਿਹੜਾ ਵਾ ਉਹ ਬੜਾਵਾ ਦੇਣ ਦਾ ਕੰਮ ਕਰੇਗਾ। ਇਹਨੂੰ ਅਸੀਂ ਬਹੁਤ ਤੇਜ਼ੀ ਨਾਲ ਰੋਕਣ ਦਾ ਕੰਮ ਕਰਾਂਗੇ ਔਰ ਇੱਟ ਦਾ ਜਵਾਬ ਪੱਥਰ 'ਚ ਦਿਆਂਗੇ।
ਸਰਕਾਰਾਂ ਜਿਹੜੀਆਂ
ਗੱਲ ਹੈ ਕਿ ਸਰਕਾਰਾਂ ਨੂੰ ਇਸ ਸਟੇਜ ਤੋਂ ਸੰਦੇਸ਼ ਹੈ ਕਿ ਗੱਲ ਵੇਖੋ, ਤੁਸੀਂ ਆਪ ਪੱਤਰਕਾਰ ਭਾਈਚਾਰਾ ਜੇ ਤੁਸੀਂ ਆਪ ਬੜਾ ਧਿਆਨ ਨਾਲ ਦੇਖਦੇ ਹੋ ਕਿ ਭਗਵੰਤ ਮਾਨ ਸਰਕਾਰ ਆਈ, ਇਹਨਾਂ ਨੂੰ ਬੜੀ ਉਮੀਦ ਸੀ, ਕਿਉਂਕਿ ਇਹਨਾਂ ਨੂੰ ਇਹ ਉਮੀਦ ਸੀ ਕਿ ਸਰਕਾਰ ਜਿਹੜੀ ਹੈ ਆਪ ਦੀ ਹੈ, ਮਜ਼ਦੂਰਾਂ ਦੀ ਸਰਕਾਰ ਹੈ, ਸਾਡੇ ਲਈ ਕੁਝ ਕਰੇਗੀ। ਪਰ ਮੈਨੂੰ ਇਹ ਪਤਾ ਲੱਗ ਮੈਨੂੰ ਮੇਰੀ ਹੋਸ਼ ਇਹ ਹੈ ਕਿ 2 ਸਾਲ ਹੋ ਗਏ ਨੇ ਮੀਟਿੰਗ, 2 ਸਾਲ ਹੋਏਗਾ ਸਰਕਾਰ ਬਣੀ ਨੂੰ, ਸਿੰਗਲ ਮੀਟਿੰਗ ਭਗਵੰਤ ਮਾਨ ਨੇ ਇਹਨਾਂ ਮਜ਼ਦੂਰਾਂ ਦੇ ਕਿਸੇ ਲੀਡਰ ਨਾਲ ਨਹੀਂ ਕੀਤੀ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ 8 ਘੰਟੇ ਦੀ ਡਿਊਟੀ ਜਿਹੜੀ ਹੈ ਉਹ ਅਸੀਂ ਆਜ਼ਾਦੀ ਵੇਲੇ ਤੋਂ ਪਹਿਲਾਂ ਸ਼ਿਕਾਗੋ ਕੇ ਸ਼ਹੀਦੋਂ ਕੋ ਲਾਲ ਸਲਾਮ ਕਹੀਦਾ ਸੀ, ਉੱਥੇ ਲੜ ਕੇ 8 ਘੰਟੇ ਡਿਊਟੀ ਕਰਾਈ ਸੀ। ਜਦੋਂ ਭਗਵੰਤ ਮਾਨ ਦੀ ਸਰਕਾਰ ਆਈ, ਇਹਨੇ 8 ਘੰਟੇ ਦਾ ਨੋਟੀਫਿਕੇਸ਼ਨ ਕੈਂਸਲ ਕਰਕੇ 12 ਘੰਟੇ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਕਿ ਮਜ਼ਦੂਰ 8 ਘੰਟੇ ਦੀ ਬਜਾਏ 12 ਘੰਟੇ ਕੰਮ ਕਰੇਗਾ, ਤਨਖਾਹ ਨੂੰ ਉਨੀ ਮਿਲੇਗੀ। ਲੇਕਿਨ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਸੀ ਉਹਨਾਂ ਨੇ ਧਰਨਾ ਮਾਰਿਆ ਚੰਡੀਗੜ੍ਹ 'ਚ। ਜਦੋਂ ਧਰਨੇ ਦੀ ਆਵਾਜ਼ ਗਈ ਉਸੇ ਦਿਨ ਹੀ ਉਹ ਜਿਹੜੀ ਨੋਟੀਫਿਕੇਸ਼ਨ ਸੀ ਉਹਨੂੰ ਕੈਂਸਲ ਕਰਕੇ 12 ਘੰਟੇ ਤੋਂ ਕੈਂਸਲ ਕਰਕੇ 8 ਘੰਟੇ ਕਰ ਦਿੱਤੀ ਆ। ਮੈਂ ਇਹ ਕਹਿਣਾ ਚਾਹੁੰਦਾ ਮਾਨ ਸਰਕਾਰ ਨੂੰ ਕਿ ਇੱਧਰ ਧਿਆਨ ਦੇ ਮਜ਼ਦੂਰਾਂ ਵੱਲ, ਮਜ਼ਦੂਰਾਂ ਦਾ ਸੋਚ। ਕੰਸਟਰਕਸ਼ਨ ਬੋਰਡ ਜਿਹੜਾ ਬਣਿਆ ਹੋਇਆ ਵਾ, ਦੀਵਾਲੀ ਤੇ ਚੰਨੀ ਸਰਕਾਰ ਨੇ 31-3100 ਰੁਪਈਆ ਇਹਨਾਂ ਨੇ ਮਜ਼ਦੂਰਾਂ ਦੇ ਖਾਤੇ 'ਚ ਪਾਇਆ ਸੀ। ਭਗਵੰਤ ਮਾਨ ਨੂੰ ਉਹ ਲੋਕਾਂ ਨੂੰ ਆਸ ਸੀ ਕਿ ਸਾਡੇ ਖਾਤੇ 'ਚ ਪੈਸੇ ਪਾਏ ਜਾਣਗੇ, ਪਰ ਸਿੰਗਲ ਪੈਸਾ ਨਹੀਂ ਪਾਇਆ। ਲੋਕਾਂ 'ਚ ਬਹੁਤ ਰੋਸ ਹੈ, ਲੋਕੀ ਇੱਟ ਦਾ ਜਵਾਬ ਪੱਥਰ 'ਚ ਦੇਣਗੇ।